ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗੀਨੇ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਟੌਪ ਦੇ ਨੇ ਤੇ ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਹਜੇ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਗਰਮੀਆਂ ਦੇ ਬਾਈ ਐ ਮੰਨ ਲਓ ਜਮਾ ਤੋਹਫੇ ਨੇ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਪੂਰਾ ਵਧੀਆ ਬਾਈ, ਮਤਲਬ ਮਾਲ ਵੀ 5-4 ਮਿੰਟਾਂ ਵਿਕਣਾ। ਕੱਲ ਵੀ ਹੁਣ 8 ਆਈਆਂ ਸੀਗੀਆਂ ਜਾਂ ਤਿੰਨ ਰਹਿ ਗਈਆਂ ਅੱਠਾਂ ਚੋਂ।
ਤਿੰਨ ਰਹਿ ਗਈਆਂ। ਤੇ ਭਾਅ ਫਿਰ ਪਹਿਲਾਂ ਵੀ ਆਏ ਹੁੰਦੇ ਦੇਣ ਲੈਣ ਵਾਲੇ, ਤੇ ਅੱਜ ਵੀ ਉਵੇਂ ਹੋਣਗੇ ਬਾਈ?
ਜਮਾਂ ਜਾਇਜ਼ ਹੁੰਦੇ ਆ ਬਾਈ ਆਪਣੇ ਭਾ। ਹਾਂ, ਅੱਜ ਵੀ ਉਵੇਂ ਹੋਣਗੇ ਬਾਈ।
ਠੀਕ ਆ। ਰੇਟ ਬਾਈ?
ਆਪਣਾ ਪਹਿਲੇ ਦੂਜੇ ਫੋਨ ਤੇ ਮਾਲ ਵਿਕਣ ਵਾਲਾ ਕੰਮ ਹੀ ਆ ਬਾਈ।
ਨਾਮ ਤੇ ਆਪਣਾ ਬਾਈ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਆ, ਪਿੰਡ ਜਿਉਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਤੁਹਾਡੇ?
ਨੇੜੇ ਵੀਰੇ ਆਪਾਂ 9 ਕਿਲੋਮੀਟਰ ਰਾਮਪੁਰਾ ਰਹਿ ਜਾਂਦਾ ਤੇ 8 ਕਿਲੋਮੀਟਰ ਤਪਾ, ਜਿਹੜਾ ਚੰਡੀਗੜ੍ਹ ਵਾਲਾ ਮੇਨ ਰੋਡ ਆ, 2 ਕਿਲੋਮੀਟਰ ਸਾਈਡ ਤੇ ਆ ਜੋ ਆਪਣਾ ਪਿੰਡ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, 98722 32148।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਇੱਕ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਬਣ ਕੇ, ਜਿਹਨੇ ਪਸ਼ੂ ਲੈ ਕੇ ਆਣਾ ਉਹਦਾ ਨਿਰਖ ਪਰਖ ਕੇ ਲੈ ਕੇ ਜਾਵੇ।
ਇਹ ਬਾਈ ਦਾ। ਠੀਕ ਹੈ।
ਜਦੋਂ ਆਪਣੇ ਗੇਟੋਂ ਬਾਹਰ ਹੋ ਗਈ, ਆਪਣੀ ਜ਼ਿੰਮੇਵਾਰੀ ਕੋਈ ਨਹੀਂ ਗੀ। ਬਾਅਦ ਚ ਅਗਲਾ ਕੋਈ ਮੈਨੂੰ ਉਲਾਂਭਾ ਨਾ ਦੇਵੇ।
ਠੀਕ ਹੈ ਬਾਈ।
ਆਪਣੇ ਪਸ਼ੂ ਕਿਉਂ ਲਏ ਹੁੰਦੇ ਆ ਬਾਈ, ਆਪਣੀ ਘਰ ਦੀ ਕੋਈ ਨਹੀਂ ਹੁੰਦੀ। ਪਰ ਆਪਾਂ ਲਿਆਉਣੇ ਪੂਰੇ ਤਸੱਲੀ ਵਾਲੇ ਪਸ਼ੂ ਆ, ਪਰ ਅਗਲੇ ਦੇ ਘਰੇ ਜਾ ਕੇ ਉਨੀ ਇੱਕੀ ਹੋ ਜੇ, ਮੁੜ ਕੇ ਅਗਲਾ ਕਹੇ ਹਨਾ, ਆਪਣੀ ਤਸੱਲੀ ਕਰਕੇ ਅਗਲਾ ਲੈ ਜੇ।
ਠੀਕ ਹੈ। ਠੀਕ ਹੈ ਬਾਈ।
ਜਿਹਨੇ ਸਾਈ ਪਾਉਣੀ ਆ, 5000 ਰੁਪਏ ਸਾਈ ਪਵਾਵਾਂਗੇ ਆਪਾਂ।
ਠੀਕ ਹੈ ਬਾਈ।
ਅਗਲਾ ਇਹ ਨਾ ਕਹੇ ਮੈਂ 100 ਪਵਾਲਾ, 200 ਪਵਾਲਾ, 5000 ਰੁਪਏ ਸਾਈ ਪਾਉਣੀ ਆਪਾਂ।
ਠੀਕ ਹੈ।
ਹਾਂ
ਓਕੇ ਬਾਈ। ਤੇ ਆਹ ਵੈੜ ਤੋਂ ਸ਼ੁਰੂ ਕਰ ਦਈਏ ਬਾਈ।
ਹਾਂ, ਇਹ ਤੋਂ ਕਰ ਦਿਓ ਬਾਈ।
ਕਿਹੜਾ ਸੂਆ ਸੂੰਦੀ ਆ ਬਾਈ ਇਹ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਦੂਜਾ ਸੂਆ ਸੂੰਦੀ ਆ। ਐਰ ਸ਼ਹਿਰ ਬਰੀਡ ਆ ਗਈ ਨਾ।
ਐਰ ਸ਼ਹਿਰ ਜਮਾ ਪਿਓਰ ਐਰ ਸ਼ਹਿਰ ਆ ਬਾਈ, ਰਹਿ ਜਾਣਾ। ਤੇ ਠੰਡੀ ਲੈ ਬਾਈ, ਠੰਡੀ ਦਿਖਾ ਦੇ ਲੈ।
ਸਹੀ ਗੱਲ ਆ ਬਾਈ, ਕਹਿਣ ਦੀ ਨਹੀਂ ਗੱਲ, ਪਿਓਰ ਆ। ਲੈ ਠੰਡੀ ਸੀਲ ਬਾਈ ਚੈੱਕ ਕਰੋ, ਕਰਮ ਵਾਲੀ ਫੁੱਲ ਆ।
ਲੋਕ ਬਾਈ ਸੂਈ ਦੀਆਂ ਧਾਰਾਂ ਮਾਰਦੇ, ਆਪਾਂ ਗੱਬਣ ਦੀਆਂ ਮਾਰ ਦਿੰਦੇ ਆ। ਲੈ ਲੈ
ਮੈਂ ਕਹਣਾ ਯਾਰ ਕਿਆ ਬਾਤ ਆ, ਲੋਕ ਸੂਈਆਂ ਦੀਆਂ ਮਾਰਦੇ ਆ ਧਾਰਾਂ।
ਲੈ
ਸਹੀ ਗੱਲ ਆ ਬਾਈ ਦੀ, ਲੈ ਗੱਬਣ ਦੀਆਂ ਧਾਰਾਂ ਮਾਰੀ ਜਾਂਦਾ, ਕੋਈ ਚੱਕਰ ਹੀ ਨਹੀਂ, ਨਾ ਲੱਤ ਨਾ ਸੜ।
ਲੈ
ਨਹੀਂ ਬੱਚਾ ਮੇਨ ਗੱਲ ਹੁੰਦਾ, ਪਸ਼ੂ ਅਗਲਾ ਖੜਾ ਕੇ ਧਾਰਾਂ ਮਰਵਾਉਂਦਾ ਕਿ ਨਹੀਂ ਬਾਈ?
ਲੈ, ਹਾਂ ਲੈ, ਆਪਾਂ ਗੱਬਣ ਦੀਆਂ ਧਾਰਾਂ ਮਾਰਤੀਆਂ ਬਾਈ, ਇਦੋਂ ਤਾਂ ਫਿਰ ਰੱਬ ਦਾ ਨਾਂ ਹੀ ਆ।
ਕਿਆ ਬਾਤ ਆ ਯਾਰ। ਸਹੀ ਗੱਲ ਆ। ਹਵਾਨਾ ਬਾਈ ਚੈੱਕ ਕਰੋ, ਬੜਾ ਕਮਾਲ ਦਾ ਗਾ।
ਹਾਂ ਲੈ, ਪੁੱਠੇ ਪਾਸੇ ਬਹਿ ਜਾ, ਸਿੱਧੇ ਪਾਸੇ ਬਹਿ ਜਾ। ਲੈ ਸੂਣ ਦੇ ਬਹਿਣ ਜਮਾ ਤਿਆਰੀਆਂ ਜੇ ਬਾਈ, ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਸੂਣ ਦੀਆਂ ਤਿਆਰੀਆਂ ਜੀ।
ਸਹੀ ਗੱਲ ਆ, ਲੈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ, ਸੂਣ ਦੀਆਂ ਤਿਆਰੀਆਂ ਚ ਆ।
ਹਾਂ
ਬਾਕੀ ਬਾਈ ਕਰਮ ਵਾਲੇ ਨੂੰ ਕੋਈ ਚੱਕਰ ਵੀ ਨਹੀਂ, ਚਾਹੇ ਹੁਣ ਸੂਪੇ 10 ਮਿੰਟਾਂ ਨੂੰ, ਇਹਨੂੰ ਕੋਈ ਚੱਕਰ ਨਹੀਂ, ਕਿਉਂਕਿ ਹਵਾਨਾ ਹੀ ਇਹਨੇ ਇੰਨਾ ਸੋਹਣਾ ਤਿਆਰ ਕਰਿਆ ਗਾ।
ਹਾਂ ਹੁਣ ਹਾਂ
ਬਾਕੀ ਥਣਾਂ ਦੀ ਕੁਆਲਿਟੀ ਚੈੱਕ ਕਰੋ।
ਬਾਈ, ਵਿੱਚ ਬੰਦੇ ਕਹਿੰਦੇ ਆਪਾਂ ਸੂਈ ਲੈਣੀ ਆ, ਸੂਈ ਮੰਨੇ ਜਿਹਨੇ ਲੈਣੀ ਆ। ਲੈ ਇਦੋਂ ਤਾਂ ਰੱਬ ਦਾ ਨਾਂ ਫਿਰ।
ਸਹੀ ਗੱਲ ਆ। ਲੈ ਬਾਈ ਕਿਆ ਬਾਤ ਆ ਯਾਰ, ਠੰਡੀ ਸੀਲ ਚੈੱਕ ਕਰੋ ਬਾਈ।
ਲੈ ਲੈ ਲੈ, ਮਗਰ ਦੀ ਧਾਰਾ ਮਾਰ ਦਿੰਦੇ ਆਪਾਂ। ਲੈ ਲੈ ਲੈ,
ਕਿਆ ਬਾਤ ਆ, ਕੋਈ ਚੱਕਰ ਹੀ ਨਹੀਂ ਬਾਈ। ਮਗਰ ਦੀ ਮੂਰ ਦੀ ਜਿੱਧਰ ਦੀ ਮਰਜ਼ੀ ਬਹਿ ਕੇ ਚੋ ਲਓ, ਕੋਈ ਚੱਕਰ ਹੀ ਨਹੀਂ, ਇੰਨੀ ਕਰਮ ਵਾਲੀ ਠੰਡੀ ਸੀਲ ਆ।
ਹਾਂ
ਇੱਕ ਗੱਲ ਹੋਰ ਆ, ਮਿਲਦੀ ਬਹੁਤ ਘੱਟ ਆ, ਐਰ ਸ਼ਹਿਰ ਬਰੀਡ ਆ ਬਾਈ।
ਬਹੁਤ ਘੱਟ ਮਿਲਦੇ ਬਾਈ। ਥਣ ਬਾਹਲਾ ਚੰਗਾ ਲੱਗਾ ਵੱਛੀ ਨੂੰ।
ਸਹੀ ਗੱਲ ਆ। ਲੈ ਗੁਲਾਬੀ ਥਣ ਲਗਾ, ਮੁੱਠੀ ਵਾਲਾ ਥਣ ਲੱਗਿਆ ਵਾ।
ਹਾਂ ਦੁੱਧ ਆਪਾਂ ਬਾਹਲਾ ਤਾਂ ਨਹੀਂ ਕਹਿੰਦੇ ਬਾਈ, 24 ਕਿਲੋ ਦੁੱਧ ਇਹਨੂੰ ਕਿਧਰੇ ਗਿਆ ਨਹੀਂਗਾ।
ਪਿਛਲੇ ਸੂਏ ਦਾ ਕੀ ਰਿਕਾਰਡ ਸੀ ਬਾਈ?
ਪਿਛਲੇ ਸੂਏ ਨੇ 24 ਕਿਲੋ ਕੱਢਿਆ ਤੇ 24 ਆਪਾਂ ਐਤਕੀ ਹੈ ਨਾ। ਜੇ ਚੰਗੀ ਕੇਅਰ ਵਾਲਾ ਬੰਦਾ ਇਹਦਾ 26 27 ਕਿਲੋ ਦੁੱਧ ਲੈ ਲੂ।
ਠੀਕ
ਨਹੀਂ 24 ਕਿਲੋ ਤਾਂ ਪੋਲੇ ਹੱਥ ਨਹੀਂ ਦੇ ਜਾਊਗੀ।
ਇੱਕ ਗੱਲ ਹੋਰ ਆ, ਫੈਟ ਵੀ ਚੰਗੀ ਆਊ।
ਹਾਂ ਜੀ, ਫੈਟ ਵੀ ਚੰਗੀ ਆਊਗੀ। ਬਾਕੀ ਐਰ ਸ਼ਹਿਰ ਤੇ ਮਿਲਦੀ ਬਹੁਤ ਘੱਟ ਆ ਬਾਈ।
ਸਹੀ ਗੱਲ ਆ। ਤੇ ਜੇ ਕਿਤੇ ਦੇਗੀ ਬੱਚਾ ਵੱਛੀ ਐਰ ਸ਼ਹਿਰ ਦੀ, ਤਾਰ ਗਈ ਅਗਲੇ ਨਾਲ।
ਫੇਰ ਤਾਂ ਮੈਂ ਕਿਹਾ ਬਾਈ ਰਗਾ ਹੋ ਗਿਆ ਹੋ ਜੂ।
ਖੋਲ ਦੇ ਬਾਈ, ਤੋਰ ਦੇ ਮਾੜੀ ਖੋਲ ਕੇ। ਵੱਡੀ ਫੁੱਲ ਆ ਬਾਈ, ਕੋਈ
ਬਾਕੀ ਫੁੱਲ ਕੱਦ ਵਜਨ ਵਾਲੀ ਆ ਵੱਛੀ।
ਵਜਨ ਵਜੂਦ ਬਾਈ ਚੈੱਕ ਕਰੋ ਤੇ ਮੈਂ ਕਹਿਣਾ ਕੋਈ ਅੰਗ ਹੀ ਹੈ ਨਹੀਂ ਜਿਹੜੀ ਬਰੀਡ ਮੂੰਹੋਂ ਨਾ ਦੱਸ ਰਿਹਾ ਹੋਵੇ। ਫੇਸ ਬਿਊਟੀ ਬੜੀ ਕਮਾਲ ਆ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਗੱਲ ਕਰੀਏ ਫੁੱਲ ਕਮਾਲ ਦੀ ਆ, ਚਮਕ ਵਾਲੀ ਵੈੜ ਆ, ਕੋਈ ਲਿੱਸੀ
ਠੰਡੀ ਐਡੀ ਆ ਬਾਈ। ਲੈ ਹੁਣ ਵਿਹੜੇ ਦੇ ਵਿਚਾਲੇ ਖੜੀ ਆ, ਇੱਥੇ ਬੇੜਾ ਪਤਾਰਾ ਮਾਰ ਦਿੰਨੇ ਆ।
ਕਿਆ ਬਾਤ ਆ ਕੋਈ ਚੱਕਰ ਨਹੀਂ ਲਾਇਆ ਬਾਈ, ਠੰਡਾ ਸੀਲ ਪਸ਼ੂ ਦੇਖੋ, ਕਿਆ ਬਾਤ ਆ ਯਾਰ।
ਐਦੂ ਤਾਂ ਫਿਰ ਰੱਬ ਦਾ ਨਾਂ ਹੀ ਆ ਬਾਈ। ਲੈ
ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ, ਕੋਈ ਲੱਤ ਨਹੀਂ, ਕੋਈ ਸੜ ਨਹੀਂ। ਚਾਰੂ ਚਰੂ ਕਿਵੇਂ ਆ ਬਾਈ?
ਚਾਰੂ ਜੂ ਤਾਂ ਬਾਈ ਪੂਰੀ ਇੱਕ ਨੰਬਰ ਆ ਗਈ।
ਠੀਕ ਆ। ਫੇਸ ਬਿਊਟੀ ਬਾਈ ਚੈੱਕ ਕਰੋ ਲੈ, ਇੱਕ ਦਿਨ ਨਗੀਨਾ ਹਨਾ, ਘਰੇ ਖੜੀ ਚੀਜ਼ ਜਚੂਗੀ।
ਹਾਂ, ਪੂਰਾ ਟੌਪ ਦਾ ਨਗੀਨਾ ਹੀ ਆ ਬਾਈ।
ਇਹ ਨਹੀਂ ਹੈਗਾ ਕੋਈ ਆ ਕੇ ਅਗਲੇ ਨੂੰ ਟੋਕ ਜੂਗਾ।
ਨਾ ਨਾ ਬਾਈ, ਪਹਿਲਾ ਬੰਦਾ ਹੀ ਫੋਨ ਤੇ ਲਊਗਾ, ਜਿਹੜੇ ਬੰਦੇ ਨੇ ਪਹਿਲੇ ਨਹੀਂ ਦੇਖ ਲਈ, ਪਹਿਲੇ ਹੀ ਲੈ ਲੂਗਾ ਇਹਨੂੰ। ਬਾਕੀ ਆਪਣਾ ਜਾਇਜ਼ ਮੁੱਲ ਬਾਈ। ਮੁੱਲ ਨਹੀਂ ਬਾਹਲਾ ਕਰਨਾ ਆਪਾਂ।
ਕੀ ਮੁੱਲ ਰਹੂ ਬਾਈ ਫਿਰ?
ਆਪਾਂ ਇਹਦਾ ਬਾਈ ਕੋਈ 85 ਨਹੀਂ ਕਰਨਾ, ਕੋਈ 90 ਨਹੀਂ, ਕੋਈ 80 ਨਹੀਂ ਕਰਨਾ। 75,000 ਦੀ ਵੈੜ ਦੇ ਦੇਣੀ।
ਤੇ ਧਮਾਕੇ ਵਾਲਾ ਕੰਮ ਹੀ ਕਰਤਾ।
ਹਾਂ, 75,000 ਦੀ ਵੈੜ ਦੇ ਦੇਣੀ।
ਚੱਕੋ ਬਾਈ, ਜਮਾ ਆਫਰ ਵਾਲਾ ਕੰਮ ਹੀ ਕਰਤਾ। 75,000 ਦੀ ਵੈੜ ਤੁਹਾਨੂੰ ਦੇ ਦੇਣੀ ਆ, ਨਗੀਨਾ ਹੀ ਆ ਟੌਪ ਦਾ। ਇੱਕ
ਜੇ ਬਾਈ ਇਹਨੇ ਵੱਛੀ ਬੁੱਛੀ ਦੇਤੀ ਫਿਰ ਹੋਰ ਹਿਸਾਬ ਨਾਲ ਦੇਵਾਂਗੇ।
ਠੀਕ ਆ।
ਹਾਂ,
ਤੇ ਅੱਜ ਬਾਈ ਜੇ ਮੰਨ ਕੇ ਚੱਲੋ ਵੀ ਕੱਚੀ ਆ ਹਜੇ, ਜੇ ਸੂਪੀ ਤਾਂ ਬਾਈ ਕਹਿੰਦਾ ਜੇ ਤਾਂ ਦੇਗੀ ਵੱਛੀ ਫੇਰ ਮੁੱਲ ਹੋਊਗਾ ਉਹ ਜਿਹਾ, ਤੇ ਨਹੀਂ ਅੱਜ ਹੁਣ ਕੱਚੀ ਆ ਜਿਵੇਂ 75,000 ਦੀ ਵੈੜ ਤੁਹਾਨੂੰ ਦੇ ਦਿਆਂਗੇ।
ਹਾਂ ਹਾਂ ਹਾਂ, ਦੇ ਦਿਆਂਗੇ ਬਾਈ। ਹਾਂ, ਟੌਪ ਨਗੀਨਾ ਆ ਬਾਈ ਇਹ ਤਾਂ ਇੱਕ ਐਰ ਸ਼ਹਿਰ ਤਾਂ ਨਾਲੇ ਮਿਲਦੀ ਨਹੀਂ ਬਾਈ।
ਬਾਕੀ ਮੁੱਲ ਬਾਈ ਨੇ ਜਮਾ ਖਿੱਚ ਕੇ ਰੱਖਿਆ। ਸਹੀ ਗੱਲ ਆ ਬਾਈ, ਮਿਲਦੀ ਨੀਗੀ। 100 ਚੋਂ ਜੇ ਆਪਾਂ ਗੱਲ ਕਰੀਏ ਇੱਕ ਮਿਲਦੀ ਆ।
ਹਾਂ, ਇੱਕ ਮਿਲਦੀ ਆ ਬਾਈ। ਹਾਂ,
ਸਹੀ ਗੱਲ ਆ ਬਾਈ। ਅੱਗੇ ਬਾਈ 2 ਨੰਬਰ ਤੇ।
ਇਹ ਬਾਈ ਦੂਜਾ ਸੂਆ ਸੂੰਦੀ ਆ, 6 ਦੰਦ ਆ, 6 ਦੰਦ ਜਮਾ ਪਿਓਰ ਓਰੀਜਨਲ 6 ਦੰਦ।
ਮੂੰਹੋਂ ਛੇ ਦੰਦ ਆ। ਠੀਕ ਆ ਬਾਈ,
ਹਾਂ, ਤੇ ਠੰਡੀ ਇਹ ਵੀ ਦਿਖਾ ਦੇ। ਲੈ ਲੈ, ਝੋਲੀ ਦੇਖ ਲੈ, ਝੋਲੀ ਨਾ ਇਹ ਖੋਲਣੀ ਬਹੁਤ ਆ।
ਕਿਆ ਬਾਤ ਆ। ਮੇਨ ਗੱਲ ਨਾ ਬਾਈ ਲੇਵੇ ਦੀ ਸਫਾਈ ਚੈੱਕ ਕਰੋ, ਝੋਲੀ ਚੈੱਕ ਕਰੋ, ਕਿਆ ਬਾਤ ਆ ਯਾਰ।
ਲੈ ਉਹ ਪੋਲੀ ਫਿਰਦੀ ਹੈ ਤਾਂ ਬਾਈ। ਲੈ ਲੈ, ਐ ਰਬੜ ਵਾਂਗੂ ਵੱਧਦੀ ਹੈ ਤੂੰ। ਲੈ, ਦੁੱਧ ਆਪਾਂ ਬਾਹਲਾ ਨਹੀਂ ਕਹਿੰਦੇ ਬਾਈ, 22 ਕਿਲੋ ਦੁੱਧ ਖੁੱਲਾ ਦੇਊਗੀ ਵੱਛੀ।
ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ? ਠੀਕ ਆ। ਮੇਨ ਗੱਲ ਯਾਰ ਥਣ ਬਹੁਤ ਚੰਗਾ ਲੱਗਿਆ ਵਾ ਹਨਾ।
ਹਾਂ, ਕੋਈ ਆਪਾਂ 25 ਨਹੀਂ ਕਹਿੰਦੇ, ਕੋਈ 26 ਨਹੀਂ ਕਹਿੰਦੇ। ਜੇ ਕੋਈ ਚੰਗੀ ਕੇਅਰ ਵਾਲਾ ਬੰਦਾ ਹੋਇਆ 24 ਵੀ ਲੈ ਲੂ, ਨਹੀਂ 22 ਕਿਲੋ ਦਾ ਕਿੱਧਰੇ ਗਿਆ ਨਹੀਂ ਇਹਨੂੰ। ਹਜੇ ਬੰਨਣਾ ਬਹੁਤ ਆ ਵੱਛੀ ਨੇ, 5-6 ਦਿਨ ਪਏ ਆ ਇਹਦੇ।
ਠੀਕ ਆ। ਫਿਰ 5-6 ਦਿਨਾਂ ਤੋਂ ਮੈਂ ਕਹਿਣਾ ਖੜਿਆ ਨਹੀਂ ਜਾਣਾ ਬਾਈ ਹਨਾ।
ਹਾਂ, ਤੇ ਬਾਕੀ ਠੰਡੀ ਠੁੰਡੀ ਬਹੁਤ ਖਾ ਦੇ। ਲੇਵਾ ਤਾਂ ਬਾਈ ਸੂਣਾ ਲਾ ਲੂਗੀ ਕਰਮ ਵਾਲੀ, ਇੰਨਾ ਲੇਵਾ ਲਾਊਗੀ।
ਸਹੀ ਗੱਲ ਆ, ਸੂ ਨਾ ਲਾ ਦੂਗੀ।
ਲੈ ਲੈ,
ਫਿਕਸ ਹਵਾਨਾ ਬਾਈ, ਕੋਈ ਟੁੱਟ ਮਾਇਆ ਲੇਵਾ ਨੀਗਾ। ਬਾਕੀ ਬਲਟ ਨਾਲ ਸਾਰੀਆਂ ਕੱਢੋ।
ਅੱਜ ਮੁੱਲ ਬਾਈ ਉਸ ਹਿਸਾਬ ਨਾਲ ਹੋਊਗਾ, ਜਿੱਦੇ ਤਿਆਰ ਹੋਈ ਉਹਦੇ ਮੁੱਲ ਉਸ ਹਿਸਾਬ ਦਾ ਹੋਊਗਾ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ।
ਹਾਂ,
ਬਾਕੀ ਬਾਈ ਹੋਰ ਗੱਲ ਆ ਗਈ, ਪਸ਼ੂ ਜੇ ਤੁਸੀਂ ਕਹੋਗੇ ਵੀ ਤਿੰਨੇ ਹੀ ਛੋਟੇ ਆ, ਤਿੰਨੇ ਹੀ ਫੁੱਲ ਵੱਡੇ ਆ ਗਏ ਚਾਚਾ।
ਵੱਡੇ ਆ ਕੱਦ ਵਾਲੇ ਬਾਈ, ਪੂਰੇ ਕੱਦ ਵਾਲੇ।
ਪੂਰੇ ਕੱਦ ਵਾਲੇ ਹੈਗੇ।
ਬਾਕੀ ਦੁੱਧ ਵਧੀਆ ਹੋਊ ਬਾਈ ਇਹਨਾਂ ਦਾ।
ਹਾਂ, ਗਾੜਾ ਦੁੱਧ ਹੋਊਗਾ ਬਾਈ, ਇਹ ਨਹੀਂ ਹੋਊਗਾ ਵੀ ਪਤਲਾ ਦੁੱਧ ਹੋਊਗਾ। ਜਿਹੜੀ ਫੈਟ ਵੀ ਆਊਗੀ ਨਾ ਉਹ ਵੀ ਚੰਗੀ ਆਊਗੀ।
ਐ ਲਾ ਲਓ ਵੀ ਇੱਕ ਤਰ੍ਹਾਂ ਦੀ ਮੱਝ ਹੀ ਰੱਖੀ ਲਾ ਲਓ ਘਰੇ।
ਹਾਂ, ਬਾਕੀ ਜਵਾਨੀ ਵਾਲੀ ਬੱਚੀ ਆ ਬਾਈ, ਸਨੱਖ ਪੁਣਾ ਬਹੁਤ ਆ ਬੱਚੀ।
ਸਹੀ ਗੱਲ ਆ ਬਾਈ, ਸਨੱਖ ਬਣਾਣਾ ਬਹੁਤ ਆ। ਬਾਕੀ ਕਲਰ ਚੈੱਕ ਕਰੋ, ਬਲੈਕ ਬਲੈਕ ਹੀ ਪਈ ਆ ਕਰਮ ਵਾਲੀ। ਤੇ ਇਹਦਾ ਮੁੱਲ ਬਾਈ ਫਿਰ?
ਬਾਈ ਇਹਦਾ ਵੀ ਆਪਾਂ ਮੁੱਲ ਨਹੀਂ ਕਰਨਾ, ਬਸ ਇਹਦੇ ਵਿੱਚੋਂ 100 ਰੁਪਇਆ ਛੋੜ ਹੀ ਕਰਨੀ ਆ, 73,000 ਦੀ ਬੱਚੀ ਦੇਣੀ ਹੈ ਇਹ।
73,000 ਦੀ?
ਹਾਂ, ਬਸ 100 ਰੁਪਇਆ ਛੋੜ ਹੀ ਕਰਨੀ ਹੈ ਚੋਂ।
ਬਸ ਦੇਣ ਲੈਣ ਵਾਲੇ ਆਫਰ ਵਾਲੇ ਕੰਮ ਹੀ ਆ। 100 ਰੁਪਿਆ ਬਾਈ ਕਹਿੰਦਾ ਬਾਈ ਛੋੜ ਹੀ ਹੋਣੀ ਆ। ਲੈ ਥਣ ਚੈੱਕ ਕਰ ਲਓ ਇਧਰੋਂ ਵੀ, ਕਿਆ ਬਾਤ ਆ, ਬਹੁਤ ਸੋਹਣਾ ਥਣ ਲੱਗਾ ਮੁੱਠੀ ਵਾਲਾ ਥਣ ਲੱਗਿਆ ਵਾ।
ਵੀਰ ਬਣ ਕੇ ਇੱਕ ਹੱਥ ਬੰਨ ਕੇ ਹੋਰ ਬੇਨਤੀ ਆ, ਜਿਹਨੇ ਸਵਾਦ ਲੈਣਾ ਬਾਈ ਉਹ ਫੋਨ ਨਾ ਲਾਇਆ ਕਰੇ ਬੰਦਾ, ਜਿਹਨੇ ਲੈਣੀ ਆ ਉਹੀ ਫੋਨ ਲਾਵੇ, ਵਿੱਚ ਸਵਾਦ ਵਾਲੇ ਬੰਦੇ ਫੋਨ ਲਾਈ ਜਾਂਦੇ ਨੇ, ਉਹ ਗੱਲ ਦਾ ਨਜ਼ਾਰਾ ਨਹੀਂ ਆਉਂਦਾ।
ਠੀਕ ਆ ਬਾਈ। ਮੇਨ ਗੱਲ ਨਾ ਯਾਰ ਠੰਡੇ ਸੀਲ ਦੀ ਹੁੰਦੀ ਆ, ਜਿਵੇਂ ਮਰਜੀ ਬਾਈ ਹੱਥ ਫੇਰੀ ਚੱਲੋ, ਕੋਈ ਚੱਕਰ ਹੀ ਨਹੀਂ, ਮੌਜ ਨਾ ਖੜੀ ਆ।
ਹਾਂ ਲੈ ਲੈ ਲੈ, ਬਾਕੀ ਢਿੱਲ ਦਿਖਾ ਦੇ ਬਾਈ, ਲੈ ਆਇਆ ਫਿਰਦੀ ਆ ਰਬੜੇ ਵਾਂਗੂ ਬੋਲੀ, ਲੈ ਆ ਸਾਰਾ ਲੇਵੇ ਭਰਨਾ ਹੀ ਆ।
ਲੈ ਸਾਊ ਸੀਲ ਦੀ, ਕਿਆ ਬਾਤ। ਜਦੋਂ ਅਸਲ ਵਿੱਚ ਜਦੋਂ ਖੜਨਾ ਨਾ ਬਣ ਕੇ ਦੱਸੂਗੀ ਕੁਛ ਨਾ।
ਹਾਂ, ਇੱਥੋਂ ਤੱਕ ਬਣਨਾ ਬੱਚੀ ਨੇ ਜਦੋਂ ਬਣੀ।
ਖੜਿਆ ਨਹੀਂ ਜਾਣਾ, ਸਹੀ ਗੱਲ ਆ।
ਹਾਂ
ਤੇ ਅੱਗੇ ਬਾਈ ਲਾਸਟ ਤੇ 3 ਨੰਬਰ।
ਇਹ ਬਾਈ ਦੇਖ ਲੈ, ਹਜੇ ਇੱਕ ਬੱਚੀ ਦਿਖਾਏ ਤੂੰ, ਖੀਰੀ ਆ ਦੰਦਾਂ ਦੀ, ਜਮਾ ਪਿਓਰ ਖੀਰੀ ਆ, ਚਿੱਟੇ ਦੁੱਧ ਦੰਦ ਵਾਲੀ।
ਦੰਦਾਂ ਚੋਂ ਖੀਰੀ ਆ, ਤੇ ਮੈਂ ਕਹਿਣਾ ਵੱਡੀ ਦੇਖੋ ਯਾਰ।
ਮੈਂ ਕਿਹਾ ਲੈ ਮੇਰੇ ਬਰਾਬਰ ਆਉਂਦੀ ਹੈ ਜਮਾ ਬਾਈ ਖੜੇ ਦੇ।
ਸਹੀ ਗੱਲ ਆ ਬਾਈ, ਲੈ ਦੇਖਦੀ ਆ ਬਾਕੀ ਪਲੀ ਦੇ ਨਾ।
ਹਾਂ, ਬਾਕੀ ਪੰਜਾਬ ਵਾਲੀ ਜਰਸੀ ਆ, ਟੋਆ ਦਿਖਾ ਦੇ ਬਾਈ, ਬਲੈਕ ਕਲਰ ਦੀ ਜਰਸੀ ਆ ਗਈ, ਲੈ ਟੋਆ ਦਿਖਾ ਦੇ ਮੱਥੇ 'ਚ।
ਚੈੱਕ ਕਰੋ ਬਾਈ, ਮੈਂ ਕਹਿਣਾ ਕਿਆ ਬਾਤ, ਨਗੀਨਾ ਆ ਗਿਆ ਇੱਕ ਤਰ੍ਹਾਂ ਦਾ ਹਨਾ, ਡਾਇਮੰਡ ਪੀਸ ਜਿਹਨੂੰ ਅਗਲਾ ਕਹਦੇ, ਉਹ ਚੀਜ਼ ਆ ਗਈ।
ਹਾਂ, ਇਹ ਤਾਂ ਟੌਪ ਨਗੀਨਾ ਹੀ ਆ ਬਾਈ।
ਤੇ ਬਾਈ ਸਾਈਨਿੰਗ ਦੇਖੋ, ਮੈਂ ਕਹਿਣਾ ਯਾਰ ਕਿਆ ਬਾਤ ਆ।
ਹਾਂ, ਮੈਂ ਕਿਹਾ ਬੱਚੀ ਬਾਈ ਐ ਗੁੰਦੀ ਪਈ ਆ, ਲੱਖ ਰੁਪਇਆ ਖਵਾਇਆ ਅਗਲੇ ਨੇ, ਫਿਰ ਬੱਚੀ ਬਣੀ ਆ ਬਾਈ।
ਸਹੀ ਗੱਲ ਆ ਬਾਈ, ਦੱਸਦੀ ਆ ਕਿਉਂਕਿ ਦੰਦਾਂ 'ਚੋਂ ਖੀਰੀ ਸੁੰਦੀ ਆ ਗਈ, ਫੇਰ ਹੀ ਪਤਾ ਲੱਗਦਾ ਨਾ।
ਹਾਂ ਹਾਂ, ਬੱਚੀ ਨੇ ਖੁੱਲਣਾ ਬਹੁਤ ਆ, ਹਜੇ ਇੱਕ ਹਫ਼ਤੇ ਦੀ ਕੱਚੀ ਆ ਬਾਈ।
ਮੇਨ ਗੱਲ ਯਾਰ ਥਣਾਂ ਦੀ ਵਿੱਥੀ ਬੜੀ ਆ ਬਾਈ ਹਨਾ, ਥਣਾਂ ਦੀ ਵਿੱਥੀ ਚੈੱਕ ਕਰੋ ਬਾਈ, ਬੜੀ ਆ।
ਹਾਂ,
ਬਾਕੀ ਕੱਲਾ ਕੱਲਾ ਥਣ ਪਿਆਗਾ, ਨਿਖੜਵਾ ਥਣ ਲੱਗਿਆ ਵਾ।
ਕੱਲਾ ਕੱਲਾ ਥਣ ਲੱਗਿਆ ਬੱਚੀ ਦੇ ਘੜ ਘੜ
ਉਹੀ ਗੱਲ ਆ ਜਿਵੇਂ ਤੂੰ ਕਹਿ ਘੜ ਕੇ ਲੱਗਾ ਹੁੰਦਾ, ਜਿਵੇਂ ਉਵੇਂ ਹੀ ਲੱਗਾ ਵਾ।
ਦੁੱਧ ਬਾਈ ਬਾਹਲਾ ਤਾਂ ਨਹੀਂ ਆਪਾਂ ਕਹਿੰਦੇ ਨੇ, ਪਹਿਲੇ ਨੇ ਭਲੂਣ ਨੇ 24 ਕਿਲੋ ਦੁੱਧ ਬੱਚੀ ਨੇ ਖੁੱਲਾ ਕੱਢਣਾ।
ਠੀਕ ਆ ਬਾਈ।
ਚੰਗੀ ਕੇਅਰ ਵਾਲਾ ਬੰਦਾ ਉਹਦਾ 26 27 ਲੈ ਲੂ, ਨਹੀਂ 24 ਕਿਲੋ ਦਾ ਕਿੱਧਰੇ ਗਿਆ ਨਹੀਂ ਇਹਨੂੰ।
ਮੇਨ ਗੱਲ ਨਾ ਯਾਰ ਚਮਕ ਤੇ ਸਮਿਆ ਪਸ਼ੂ ਕੋਈ ਕੋਈ ਮਿਲਦਾ ਕਿ ਨਹੀਂ, ਇਹਦੀ ਸਮਾਈ ਦੱਸਦੀ ਆ ਬਾਈ, ਖੁਰਾਕ ਖਾ ਕੇ।
ਹਾਂ, ਬਾਕੀ ਖੀਰੀ ਬੱਚੀ ਐਡੀ ਮਿਲਦੀ ਨਹੀਂ ਬਾਈ, ਜੰਮਦੀ ਨਹੀਂ ਐਡੀ ਬੱਚੀ ਖੀਰੀ।
ਅਗਲਾ ਕਹਿ ਤਾਂ ਦਿੰਦਾ ਘਰ ਖਾ ਕੇ ਬਣਦੀਆਂ, ਅਸਲ ਵਿੱਚ ਨਾ ਖਾਦਾ ਵਾ,
ਹਾਂ, ਲੋਕਾਂ ਨੇ ਬਈ ਐਡੀਆਂ ਐਡੀਆਂ ਬੱਚੀਆਂ ਸਬਰੀਆਂ ਨਹੀਂ, ਕਿੱਲਿਆਂ ਦੇ ਖੜੀਆਂ।
ਸਮਰੀਆਂ ਨਹੀਂ। ਸਹੀ ਗੱਲ ਆ ਬਾਈ, ਦੰਦਾਂ ਚੋਂ ਛਿੱਗੀਆਂ ਚੌਗੀਆਂ ਵੀ ਹਜੇ ਉਵੇਂ ਹੀ ਖੜੀਆਂ।
ਹਾਂ, ਇੱਕ ਤਾਂ ਬਾਈ ਕਹਿ ਦੇਣ ਦੀ ਗੱਲ ਆ, ਪਿਓਰ ਖੀਰੀ ਆ, ਕਹਿ ਦੇਣ ਦੀ ਗੱਲ ਨਹੀਂ ਤੇ ਹੁਣ ਇੱਥੇ ਵਿਹੜੇ 'ਚ ਦਿਖਾ ਦੇ, ਲੈ ਮੇਰੇ ਬਰਾਬਰ ਆਉਂਦੀ ਹੈ ਜਮਾ ਖੜੇ ਦੇ।
ਪਿਓਰ ਖੀਰੀ ਆ। ਤੇ ਬਾਕੀ ਨਾ ਬਾਈ ਕਿਆ ਬਾਤ ਆ ਬਈ, ਲੈ ਚੈੱਕ ਕਰੋ, ਛੋਟੀ ਨਹੀਂ ਹੈਗੀ, ਲੰਮੀ ਲੰਮੀ ਦੇਖੋ।
ਹਾਂ, ਛੋਟੀ ਨਹੀਂ ਕਿਸੇ ਪਾਸੋਂ, ਤੇ ਚਮਕ ਦਿਖਾ ਦੇ ਬੱਚੀ ਦੀ।
ਮੇਨ ਗੱਲ ਨਾ ਯਾਰ ਫੇਸ ਬੜਾ ਪਿਆਰਾ ਹਨਾ, ਛੋਟਾ ਜਿਹਾ ਮੂੰਹ ਹੀ ਆ ਬਾਈ।
ਹਾਂ, ਮੂੰਹ ਮਾ ਦਿਖਾ ਦੇ, ਲੈ ਬੜਾ ਸੁਨੱਖਾ ਮੂੰਹ ਆ ਬੱਚੀ ਦਾ, ਲੈ।
ਕਿਆ ਬਾਤ ਆ ਯਾਰ, ਜਮਾ ਜਿਹਨੂੰ ਆਪਾਂ ਕਹਦੇ ਨਿੱਕੇ ਤੋਂ ਨਿੱਕਾ ਮੂੰਹ, ਅਸਲ ਵਿੱਚ ਇਹ ਆ ਨਾ, ਜਮਾ ਛੋਟਾ ਜਿਹਾ ਫੇਸ ਹੀ ਆ।
ਹਾਂ, ਇਹ ਕੌਲੀ 'ਚ ਪਾਣੀ ਪਿਆ ਦੇ ਜਿਹੜਾ, ਐਡਾ ਮੂੰਹ ਆ ਬਾਈ ਛੋਟਾ ਜਿਹਾ,
ਨਾਲੇ ਜੇ ਬੱਚੇ ਬਾਈ ਲਾਉਂਗੇ ਨਾ ਫੁੱਲ ਵੱਡੇ ਪਾਊਗੀ, ਕੋਈ ਛੋਟਾ ਬੱਚਾ ਨਾ ਦਊਗੀ ਕਿ ਨਹੀਂ ਬਾਈ।
ਬੜਾ ਚੰਗਾ ਬੱਚਾ ਦੇਊ ਯਾਰ।
ਤੇ ਬਾਈ ਇਹਦਾ ਫਿਰ ਮੁੱਲ ਕੀ ਰਹੂ ਅੱਜ?
ਡਾਕਟਰ ਦਾ ਮੁੱਲ ਕਰਾਉਣਾ ਬਾਈ ਕੁਛ ਕਰਾ ਲੇ, ਬਾਹਲਾ ਤਾਂ ਨਹੀਂ ਆਪਾਂ ਕਹਿੰਦੇ, 80,000 ਦੀ ਬੱਚੀ ਦੇ ਦਿਆਂਗੇ।
80 ਦੀ।
ਹਾਂ, ਕੋਈ 90 ਨਹੀਂ, ਕੋਈ 95 ਨਹੀਂ ਕਹਿਣਾ।
ਇਹ ਮੁੱਲ ਬਾਈ ਅੱਜ ਆਏ ਨਾ ਮੰਨਿਓ, ਕੱਚੀਆਂ ਵਾਲਾ ਮੁੱਲ ਹੋਇਆ ਅੱਜ।
ਕੱਚੀ ਵਾਲੇ ਆ ਬਾਈ, ਜਿੱਦੇ ਤਿਆਰ ਹੋ ਗਈ ਉਦੋਂ 1,05,000 ਦੀ ਬੱਚੀ ਆ।
ਉਦਾਂ ਉਹ ਜਿਹਾ ਮੁੱਲ ਹੋਊ ਅੱਜ, ਕੱਚੀ ਆ ਬਾਈ ਕਹਿੰਦਾ ਆਪਾਂ ਕੱਚਿਆਂ ਵਾਲਾ ਮੁੱਲ ਕਰਤਾ।
ਹਾਂ, ਕੱਚੇ ਵਾਲਾ ਮੁੱਲ ਹੀ ਕਰਿਆ। ਐਡੀ ਬਾਈ ਖੀਰੀ ਬੱਚੀ ਤਾਂ ਜੰਮਦੀ ਨਹੀਂ ਯਾਰ, ਗੱਲ ਹੀ ਮੁਕਾ ਦੂੰ, ਐਡੀ ਬੱਚੀ ਜੰਮਣੀ ਬਹੁਤ ਔਖੀ ਹੈ ਖੀਰੀ ਬੱਚੀ।
ਸਹੀ ਗੱਲ ਆ ਬਾਈ, ਨਹੀਂ ਮਿਲਦੀ। ਕਿਆ ਬਾਤ ਆ ਬਾਈ, ਸਹੀ ਗੱਲ ਆ।
ਜਿਹੜੇ ਬੰਦੇ ਨੂੰ ਪਤਾ ਬਾਈ ਪਹਿਲੇ ਫੋਨ ਤੇ ਬੱਚੀ ਲਊਗਾ ਉਹ ਬੰਦਾ, ਜਿਹੜੇ ਨੂੰ ਪਤਾ ਹੈਗਾ ਜੀ।
ਜਿਹੜੇ ਨੂੰ ਜਾਤ ਦੀ ਪਰਖ ਹੋਈ, ਕੁਆਲਿਟੀ ਦੀ ਪਰਖ ਹੋਈ, ਉਹਨੇ ਫੋਨ ਲਾਉਣਾ ਹੀ ਲਾਉਣਾ ਆਟੋਮੈਟਿਕ, ਕਿਉਂਕਿ ਚੀਜ਼ ਚੰਗੀ ਨਾ ਮੱਲੋ ਮੱਲੀ ਕਹਿਣ ਨੂੰ ਜੀ ਕਰਦਾ।
ਹਾਂ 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 ਹਾਂ, ਬਾਕੀ ਚਮਕ ਦੇਖ ਵੱਛੀ ਦੀ, ਐ ਪਈ ਐ ਜਮਾ ਕਾਗਜ਼ ਵਰਗਾ ਪਿੰਡਾ ਹੈਗਾ।
ਸਹੀ ਗੱਲ ਆ, ਕਾਗਜ਼ ਵਰਗਾ। ਇਹ ਨਹੀਂ ਹੈਗਾ ਮੋਟੀ ਚੰਮਦੀ ਆ।
ਹਾਂ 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 ਬਈ ਹਾਂ।
ਕੱਲਾ ਕੱਲਾ ਐ ਮੰਨ ਲਓ ਅੰਗ ਦੁੱਧ ਵਾਲਾ ਪੀਸ ਆ ਅਸਲ ਵਿੱਚ।
ਇਹ ਤਾਂ ਖੁੱਲਾ ਬਹੁਤ ਆ ਵੱਛੀ ਨੇ, ਤਾਂ ਕੱਚੀ ਆ ਬਾਈ। ਇਹਦਾ ਚੱਲ ਐ ਵੀਡੀਓ ਪਵਾਤੀ ਬਈ, ਕਈ ਵਾਰ ਕੋਈ ਬੰਦਾ ਸ਼ੌਕੀਨ ਹੁੰਦਾ ਲੈਣ ਵਾਲਾ, ਤਾਂ ਕਰਕੇ ਵੀਡੀਓ ਪਵਾਤੀ।
ਸਹੀ ਗੱਲ ਆ। ਬਾਕੀ ਬਾਈ ਜੇ ਤਾਂ ਦੇਗੀ ਜਰਸੀ ਦਾ ਬੱਚਾ, ਬੱਚਾ ਕੋਈ ਵੀ ਦਊਗੀ ਕਰਮ ਵਾਲੀ ਆਪਦੇ ਵਰਗੇ ਜਾਣਾ ਹੈ।
ਹਾਂ।
ਬੱਚੇ ਬਹੁਤ ਚੰਗੇ ਪਾਊਗੀ। ਤੇ ਬਲ ਢਿੱਲਾਂ ਜਦੋਂ ਕੱਢੀਆਂ ਨਾ ਸਾਰੀਆਂ ਨੇ, ਐਂ ਲਾ ਲਓ ਵੀ ਸੂਹ ਦਾ ਲੈਵਲ ਲੈ ਜਾਣਾ।
ਇਹ ਫਾਸਲਾ ਹਾਂ।
ਖੜਿਆ ਨਹੀਂ ਜਾਣਾ। ਇੱਕ ਗੱਲ ਹੋਰ ਆ ਬਾਈ, ਇਹ ਨਹੀਂ ਹੈਗਾ ਵੀ ਦੋ ਸੂਏ ਚੋ ਲਈ ਤੇ ਟੁੱਟ ਗਿਆ ਲੇਵਾ।
ਚਾਹੇ ਬਾਈ 10 ਸੂਏ ਚੋਈ ਜਾਵੇ ਨਾ, ਇਹੋ ਜਿਹੀ ਦੀ ਇਹੋ ਜਿਹੀ ਰਹਿਣਾ। ਬਾਕੀ ਇੱਕ ਹੋਰ ਗੱਲ ਆ, ਪੰਜ ਛੇ ਸੂਏ ਤਾਂ ਇਹ ਦੰਦਾਂ 'ਚ ਹੀ ਰਹੂਗੀ ਬਾਈ।
ਸਹੀ ਗੱਲ ਆ ਬਾਈ।
ਹਾਂ, ਹਜੇ ਦੋਂਦੀ ਚੌਗੀ ਛਿੱਗੀ, ਪੰਜ ਸੂਏ ਤਾਂ ਇਹਨੇ ਦੰਦਾਂ 'ਚ ਹੀ ਰਹਿਣਾ ਇਹ।
ਦੰਦਾਂ 'ਚ ਰਹਿਣਾ ਤੇ ਮੈਂ ਕਹਿਣਾ ਜਦੋਂ ਦੰਦ ਪੂਰੇ ਹੋਈ ਤੇ ਇਹਨੇ ਕਿੱਥੇ ਜਾ ਕੇ ਖੜਨਾ।
ਕਿੱਥੇ ਹੋਣਾ, ਹਾਂ।
ਤੇਰੇ ਨਾਲੋਂ ਵੀ ਟੱਪ ਕੇ ਖੜੂ।
ਬੜਾ ਉੱਚਾ ਹਵਾਨਾ, ਇੱਥੇ ਹਵਾਨਾ ਵੱਛੀ ਨੇ ਬਾਈ।
ਸਹੀ ਗੱਲ ਆ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।